ਆ ਮੇਰੀ ਮੰਮੀ ਨੂੰ ਐਂ ਤਾਂ ਨਹੀਂ ਹੈਗਾ ਵੀ ਨਵਾਂ ਝਾੜੂ ਲਿਆ ਦਾਂ, ਬਾਹਲੀ ਕੰਜੂਸੀ ਕਰਦੀ ਆ। ਲੋਕਾਂ ਨੂੰ ਦੇਣ ਵਾਰੀ ਤਾਂ ਪੈਸੇ ਵਾਧੂ ਆ ਜਾਂਦੇ ਆ, ਐਂ ਤਾਂ ਨਹੀਂ 50 ਵਾਲਾ ਝਾੜੂ ਲਿਆਵਾਂ। ਚੱਲ ਕੋਈ ਨਾ, ਇਹਨੂੰ ਕਹੂੰਗੀ ਆਪੇ ਮਾਰ ਲਊ।
ਕੀ ਬੋਲੀ ਜਾਂਦੀ ਆ?
ਆ ਮੰਮੀ, ਆ ਝਾੜੂ ਲਿਆ ਦੇ ਨਾ, 50 ਰੁਪਏ ਦਾ ਝਾੜੂ ਹੁੰਦਾ ਗਾ।
ਨਾ ਹਜੇ ਇਹਨੂੰ ਕੀ ਹੋ ਗਿਆ? ਹਜੇ ਤਾਂ ਮਹੀਨਾ ਨਹੀਂ ਇਹ ਹੁੰਦਾ ਘਸਦਾ ਹੈਗਾ।
ਕਿੰਨਾ ਦਾ ਘਸਿਆ ਪਿਆ, ਮਾੜਾ ਦੇਖ ਤਾਂ ਲਓ।
ਨੀ ਤੇਰੀ ਹੱਥ ਦੁਖਦੇ ਆ ਕੁੜੀਏ ਝਾੜੂ ਮਾਰਨ ਵੇਲੇ, ਤੈਨੂੰ ਔਖਾ ਲੱਗਦਾ, ਮੈਂ ਤਾਂ ਸਾਰਾ ਕੱਢ ਦਿੰਨੀ ਆਈ।
ਫਿਰ ਤੁਸੀਂ ਮਾਰ ਲਿਆ ਕਰੋ।
ਹਾਂ, ਕੰਮ ਨਾ ਕਰਨਾ ਪਏ ਜੇ ਤੈਨੂੰ। ਬਹਾਨੇ ਤਾਂ ਦੇਖ ਕਿੱਡੇ ਕਿੱਡੇ ਲੈਂਦੀ ਆ।
ਝਾੜੂ ਮਾਰ ਕੇ ਤਾਂ ਦੇਖ ਇੱਕ ਵਾਰੀ, ਵੱਜਦਾ ਵੀ ਨਹੀਂ ਥੱਲੇ।
ਨਾ ਵੱਜਦਾ ਨਹੀਂ ਇੱਕ ਵਾਰੀ ਵੀ ਥੱਲੇ। ਕਿਉਂ ਨਹੀਂ ਵੱਜਦਾ? ਸਾਰਾ ਮੈਂ ਹੀ ਸੁੰਬਰਦੀ ਆ।
ਕਿੱਥੇ ਵੱਜਦਾ, ਮਾਰ ਕੇ ਦੇਖੀ।
ਆ ਪਹਿਲੇ ਦਿਨ ਅੱਜ ਸੁੰਬਰਨ ਲੱਗੀ ਆ, ਹੱਥ ਟੁੱਟਿਆ ਵਾਲੀ ਆ। ਦੇਖ ਵੱਜਦਾ, ਵੱਜਦਾ ਕਿਉਂ ਨਹੀਂ? ਲੈ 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 ਲੈ।
ਚੱਲ ਚੰਗਾ, ਬਾਹਲੀ ਮੰਮੀ ਗੱਲਾਂ ਨਾ ਮਾਰੋ, ਤੁਸੀਂ ਮੈਨੂੰ ਨਾ ਸਿਆਲਾਂ ਵਾਲੇ ਕੱਪੜੇ ਲਿਆ ਦਿਓ।
ਹਾਂ। ਹਾਏ, ਪਹਿਲਾਂ ਵਾਲਿਆਂ ਨੂੰ ਕੀ ਹੋ ਗਿਆ?
ਪਹਿਲਾਂ ਵਾਲੇ ਤਾਂ ਪੁਰਾਣੇ ਹੋ ਗਏ, ਉਹ ਤਾਂ ਨਾਲੇ ਹੁਣ ਮੇਰੇ ਉੱਚੇ ਵੀ ਹੋ ਗਏ ਹੋਣਗੇ।
ਵੀਰ ਹਜੇ ਤਾਂ ਨਾ ਤਾਂ ਕੋਈ ਆੜਤੀਏ ਨਾਲ ਹਿਸਾਬ ਕੀਤਾ ਗਾ ਵੀ ਤੈਨੂੰ ਮੈਂ ਕੱਪੜੇ ਲਿਆਦਾ। ਮੇਰੇ ਤਾਂ ਹੋਰ ਹੀ ਕੰਮ ਨਹੀਂ ਮੁੱਕਦੇ, ਮੈਂ ਤਾਂ ਬਾੜੇ 'ਚ ਜਾਂਦੀ ਆ, ਪਾਥੀਆਂ ਤੱਲ ਕੇ ਆਉਂਦੀ ਆਂਗੀ।
ਮੰਮੀ, ਤੁਸੀਂ ਮੈਨੂੰ ਕੱਪੜੇ ਲਿਆ ਦਿਓ, ਮੈਂ ਕਾਲਜ ਜਾਣਾ, ਉੱਥੇ ਥੋੜੀ ਐਂ ਕੱਪੜੇ ਪਾ ਕੇ ਜਾਇਆ ਕਰੂੰ ਮੈਂ।
ਅੱਛਾ, ਹੁਣ ਤੂੰ ਉਹ ਹੋ ਗਈ ਹੈ, ਹੁਣ ਤੈਨੂੰ ਕਾਲਜ ਨਵੇਂ ਚਾਹੀਦੇ ਨੇਗੇ।
ਹੋਰ ਨਵੀਂ ਪਾਉਣੇ ਆ।
ਚੱਲ ਕੋਈ ਨਾ, ਤੇਰੇ ਬਾਪੂ ਨੂੰ ਪੁੱਛੂੰਗੀ।
ਬਾਪੂ ਨੂੰ ਕੀ ਪੁੱਛਣਾ, ਕੱਪੜੇ ਤਾਂ ਤੂੰ ਲਿਆ ਕੇ ਦੇਣੇ ਆ। ਸਾਰੇ ਪੈਸੇ ਇਹਦੇ ਕੋਲੇ ਹੁੰਦੇ ਆ, ਕੱਪੜੇ ਕੋਈ ਲਿਆ ਕੇ ਨਹੀਂ ਦਿੰਦੀ। ਲੋਕਾਂ ਨੂੰ ਦੇਣ ਮਾਰੀ ਪੈਸੇ ਵਾਧੂ ਆਉਂਦੇ ਆ, ਨਾ ਝਾੜੂ ਲਿਆ ਕੇ ਦਿੰਦੀ ਆ, ਮੈਂ ਵੀ ਨਹੀਂ ਮਾਰਦੀ ਆ ਪਿਆ।
ਇਹਦੇ ਕੱਪੜੇ ਨਹੀਂ ਮੁੱਕਦੇ, ਸਾਰਾ ਦਿਨ ਇਹਨੂੰ ਲਿਆ ਦੇ ਬਰੀਆਂ ਇਹਨੂੰ। ਬਿਨਾਂ ਕੱਪੜਿਆਂ ਤੋਂ ਕੋਈ ਗੱਲ ਨਹੀਂ ਕਰਦੀ ਹੈਗੀ।
ਕਿੱਥੇ ਚੱਲੇ ਮੰਮੀ?
ਨਹੀਂ, ਹੁਣ ਤਾਂ ਤੈਨੂੰ ਮੈਂ ਕਹਿ ਕੇ ਹਟੀ ਆਂ ਵੀ ਮੈਂ ਬਾਹਰੋਂ ਪਾਥੀਆਂ ਲੈ ਕੇ ਆਉਣੀ ਆ, ਕਿੱਥੇ ਚੱਲੇ?
ਆ ਖਾਲੀ ਬੱਠਲ ਲਈ ਜਾਂਦੇ ਹੋ, ਉਹ ਗੋਹਾ ਪਾ ਕੇ ਲੈ ਜਾਓ ਪਿਆ ਗਾ।
ਨੀ ਉਹ ਹੈਗਾ, ਬੱਠਲ ਲਿਬੜ ਜੂ, ਫਿਰ ਮੈਨੂੰ ਧੋਣਾ ਪਊਗਾ। ਆਥਣੇ ਸਾਰੇ ਇਕੱਠਾ ਸਿੱਟ ਆਉਂਗੀ।
ਬੱਠਲ ਲਿਬੜਨ ਨੂੰ ਕੀ ਆ, ਲੈ ਜਾਓ, ਇੱਕ ਫੋਸ ਹੀ ਹੈਗਾ।
ਬਾਹਲਾ ਦਿਮਾਗ ਖਾਨੀ ਆ ਕੁੜੀਏ ਤੂੰ ਮੇਰਾ। ਇੱਕ ਫੋਸ ਹੀ ਹੈਗਾ, ਤੈਨੂੰ ਜਦੋਂ ਕਹਦਾ ਵੀ ਸਾਰਾ ਆਥਣੇ ਇਕੱਠਾ ਸਿੱਟਿਆ ਜਾਊਗਾ।
ਉਹ ਮੰਮੀ, ਕੋਈ ਘਰੇ ਆ ਜਾਂਦਾ ਹੁੰਦਾ, ਅਗਲਾ ਕਹੂਗਾ ਦੇਖ ਲਓ ਸਫਾਈਆਂ ਨਹੀਂ ਰੱਖਦੀਆਂ ਹੈਗੀਆਂ।
ਨਾ ਹੁਣ ਅਗਲਾ ਇੱਥੇ ਆ ਕੇ ਬੈਠੂਗਾ ਜੇ ਕੋਈ ਆ ਜਾਊਗਾ?
ਅਗਲਾ ਜਦੋਂ ਘਰੇ ਆਉਂਦਾ ਨਾ, ਨਿਗਾਹ ਸਿੱਧਾ ਇੱਧਰ ਹੀ ਵੱਸਦੀ ਆਗੀ।
ਤੂੰ ਆਹ ਗੱਲ ਸੁਣ, ਜੇ ਜ਼ਿਆਦਾ ਸਫਾਈਆਂ ਦਾ ਸ਼ੌਂਕ ਆ ਨਾ ਤੈਨੂੰ, ਠੀਕ ਆ, ਤੇਰੇ ਪਿਓ ਨੂੰ ਕਹਿ ਦੇ 5-5 ਕਿਲੋ ਵਾਲੇ ਲਿਫਾਫੇ ਲਿਆ ਦੂ, ਸਾਰੀਆਂ ਮੱਝਾਂ ਦੇ ਮਗਰ ਬੰਨ੍ਹ ਦੇ।
ਮੰਗਵਾ ਲਓ ਫਿਰ ਮੰਮੀ, ਬੰਨ੍ਹ ਦਿਆ ਕਰਾਂਗੇ ਨਾ, ਤੁਹਾਨੂੰ ਸੌਖਾ ਹੋ ਜਾਊਗਾ।
ਹਾਂ, ਸ਼ਰਮ ਮੰਨਿਆ ਕਰ ਮਾੜੀ ਮੋਟੀ। ਹਾਂ, ਮੈਨੂੰ ਐ ਲੱਗਦਾ ਹੈਗਾ ਜਾਂਦੇ ਤਾਂ ਉੱਥੇ ਅਕਲ ਲੈਣ ਵੀ ਸਾਰੀ ਅਕਲ ਉੱਥੇ ਹੀ ਛੱਡ ਆਉਣੀ ਹੈਗੀ।
ਤੂੰ ਜਾ ਵੜਿਆ ਕਰ ਇੱਥੇ ਲੋਕਾਂ ਦੇ ਕੋਲੇ ਕੱਟਣ, ਜਾ ਵੜਦੀ ਉੱਥੇ।
ਨਾ ਗੱਲ ਸੁਣ ਲੈ ਮੇਰੀ, ਇੱਥੇ ਬੋਲੀ ਜਾਂਦੀ ਹੈਗੀ, ਮੇਰੇ ਆਉਂਦੀ ਨੂੰ ਨਾ ਸੰਨੀ ਕਰਦੀ ਪਸ਼ੂਆਂ ਨੂੰ।
ਮੈਂ ਨਹੀਂ ਕਰਦੀ ਹੈਗੀ, ਤੁਸੀਂ ਕਰ ਲਿਓ ਆ ਕੇ ਉੱਥੇ, ਤੂੰ ਕੀ ਕਰਨਾ।
ਵੀਰ ਮੈਂ ਉੱਥੇ ਗੋਹਾ ਪੱਥਣ ਵਾਲਾ ਪਿਆ ਹੈਗਾ, ਸਨੇਰ ਲੱਗਿਆ ਪਿਆ ਹੈਗਾ, ਪਾਥੀਆਂ ਵੀ ਫਰੋਲ ਕੇ ਆਉਣੀਆਂ ਨੇ, ਉੱਥੇ ਟਾਈਮ ਲੱਗੂਗਾ ਮੈਨੂੰ, ਤੂੰ ਸੰਨੀ ਕਰਦੀ ਚੁੱਪ ਕਰਕੇ।
ਕੋਈ ਨਾ, ਜਾ ਵੜਾ,
ਹਾਂ, ਮੈਂ ਕਰਨੀ ਸਿੱਖ ਲਈ, ਬਗਾਨੇ ਘਰੇ ਜਾਣਾਗਾ ਕੱਲ ਨੂੰ।
ਜਾ ਵੜਾ।
ਹਾਂ।
ਕਰਨਾ ਨੀ ਉੱਥੇ ਕੰਮ, ਲੋਕਾਂ ਦੇ ਉੱਥੇ ਬੁੜੀਆਂ ਨਾਲ ਗੱਲਾਂ ਚੁਗਲੀਆਂ ਹੀ ਕਰੀ ਜਾਂਦੀ ਆ, ਪਤਾ ਨਹੀਂ ਇਹੋ ਜਿਹੀ ਉਹ ਆ। ਜਦੋਂ ਲੱਗ ਗਿਆ ਨਾ ਮੈਨੂੰ ਪਤਾ, ਸਾਰਿਆਂ ਨੂੰ ਦਊਂ ਪਤਾ ਮੈਂ, ਦੇਖ ਲੈਣ ਦੇ ਕੋਈ ਨਾ ਕਦੇ।
ਹਾਏ ਹਾਏ, ਕੁੜੀ ਨਾ ਬਾਹਲਾ ਬੋਲਣ ਲੱਗ ਗਈ। ਲਵੀ, ਆ ਕੁੰਡਾ ਲਾ ਲਈ ਪੁੱਤ ਅੰਦਰੋਂ। ਉਹੀ ਗੱਲ, ਨਾ ਤਾਂ ਪੜ੍ਹਾਏ ਬਿਨਾਂ ਸਰੇ ਨਾ ਉਹ ਹਨਾ, ਜੇ ਪੜ੍ਹਾਉਣੇ ਤਾਂ ਔਖਾ, ਨਹੀਂ ਪੜ੍ਹਾਉਂਦੇ ਤਾਂ ਔਖਾ। ਮੂਹਰੇ ਬੋਲਣ ਲੱਗ ਜਾਂਦੀਆਂ ਬਾਹਰ ਰਹਿ ਕੇ ਤਾਂ ਇਹ। ਕਿਉਂ ਇੱਕ ਦੂਜੀ ਤੋਂ ਸਿੱਖਦੀਆਂ ਨੇ, ਹੋਰ ਤਾਂ ਕੋਈ ਕੰਮ ਨਹੀਂ ਹੈਗਾ। ਆ ਜਾਂਦੇ ਦੇ ਪਿਓ ਨੂੰ।
100 ਦੀ।
ਕਮਲ, ਆਹ ਲੈ ਲਾ, ਤੂੰ ਤਾਂ ਪੋਚੇ ਲਾਉਣ ਵਾਲਾ।
ਚੀਜ਼ ਵੀ ਹੈ, ਛੇਤੀ ਟੁੱਟਦੀ ਟੱਟਦੀ ਨਹੀਂ।
ਇਹ ਤਾਂ ਪਤਾ ਤਾਂ ਹੈਗਾ ਭਾਈ, ਫਿਰ ਵੀ ਵੱਡੀ ਬਾਲਟੀ 100 ਦੀ ਦਿੰਦੇ ਹੁੰਦੇ ਸਾਡੇ ਤਾਂ।
ਚੀਜ਼ਾਂ ਦਾ।
ਦੇਖ ਲੈ, ਜੇ ਤਾਂ 50 ਦੀ ਦੇਣੀ ਆ ਭਾਈ, ਦੇ ਜਾ।
ਨਹੀਂ ਨਹੀਂ ਕਮਲ, ਤੂੰ ਵੀ ਹੱਦ ਕਰਦੀ ਆ।
50 ਦੀ ਆਹ ਲੈ ਲੈ ਭਾਈ, ਆਹ।
ਹਾਂ, ਆਹ ਤੂੰ 50 ਦੀ।
ਭਾਈ ਚੱਲਦੀ ਹੈਗੀ।
ਫਿਰ ਉਹੀ ਚੀਜ਼ ਦਾ ਰੇਟ ਆ ਫਿਰ।
ਹੋਰ ਨਹੀਂ ਕਮਲ, ਆਹ ਦੇਖ ਲੈ, ਬਾਲਟੀ ਦੇਖ ਲੈ।
ਹਾਂ, ਗੱਲ ਤਾਂ ਉਹੀ ਆ ਭਾਈ।
ਹਾਂ, 100 ਵਾਲੀ ਵੀ, 50 ਵਾਲੀ ਵੀ, ਤੂੰ ਦੇਖ ਤਾਂ ਸਹੀ, ਬਾਲਟੀ ਦਾ ਫਰਕ ਦੇਖ ਤਾਂ ਕਿੰਨਾ।
ਪੈਸਾ ਮਗਰ ਦਿੰਦੇ।
ਹੋਰ ਤੂੰ ਚੀਜ਼ ਨਹੀਂ ਨਾ ਦੇਖਦੀ।
ਭਾਈ, ਆਹ ਕਿੰਨੇ ਦਾ ਕੰਘਾ?
ਵਾਈਪਰ ਜਿਹਾ।
100 ਰੁਪਏ ਦਾ ਭਾਈ।
ਇਹ ਵੀ ਮਹਿੰਗਾ।
ਇਹਦੇ ਚੋਂ ਵੱਧ ਤੋਂ ਵੱਧ ਮੈਂ ਹਰੇਕ ਆਈਟਮ ਚੋਂ 10 ਰੁਪਏ ਕੱਢਦਾ, ਕੋਈ ਇਹਦੇ ਚੋਂ ਲੁੱਟ ਵਾਲਾ ਸੌਦਾ ਨਹੀਂ ਹੁੰਦਾ।
ਆਹ ਕੰਘਾ ਕਿੰਨੇ ਦਾ?
ਲੈ।
ਇਹ 15 ਰੁਪਏ ਦਾ।
ਕਹੂੰ ਮੈਂ ਤੇਰੇ ਤੇ ਹੈਰਾਨ ਆ।
ਹਾਂ।
ਲੈਣਾ ਤਾਂ ਤੂੰ ਕੁਛ ਹੈ ਨਹੀਂਗਾ, ਖੜਾ ਕੇ ਖੜ ਗਈ।
ਲੈਣਾ ਕਿਉਂ ਨਹੀਂ?
ਹਾਂ, ਤੂੰ ਦੇ ਦੇ ਚੀਜ਼ਾਂ ਛੱਡੀ ਜਾਂਦੀ ਹੈਗੀ।
50 ਦੀ ਲਾ ਲਾ ਭਾਈ, ਹੁਣ ਲੈ ਲੈਣੀ ਆ।
ਨਹੀਂ ਲੈ, ਜਦੋਂ ਤੈਨੂੰ ਉਹਨੇ ਦੱਸ ਦਿੱਤੀ ਮੈਂ 10 ਰੁਪਏ ਕਮਾਉਣਾ ਹਰ ਇੱਕ ਚੀਜ਼ ਚੋਂ, ਤੂੰ ਫੇਰ ਵੀ ਨਹੀਂ ਐਂ ਕਰੀ ਜਾਂਦੀ ਹੈਗੀ। ਹੁਣ ਤੂੰ ਐਂ ਦੱਸ ਦੇ ਕੀ ਲੈਣਾ ਕੀ ਆ?
ਲੈਣਾ ਕੀ ਆ ਭਾਈ, ਪਹਿਲਾਂ ਮੈਨੂੰ ਇਹਦੇ ਨਾਲ ਵਿਚਾਰੀ ਨਾਲ।
ਆਹ ਮੈਂ ਬਾਲਟੀ ਲੈਣੀ ਸੀ ਭਾਈ, ਮੈਨੂੰ ਆ ਗਈ ਪਸੰਦ ਆ। ਪਰ ਤੂੰ ਹੁਣ ਲਾਉਣਾ ਮਹਿੰਗੇ ਪੈਸੇ, ਤੈਨੂੰ ਕਿਹਾ ਵੀ 50 ਦੀ ਲਾ ਲਾ ਭਾਈ।
50 ਦੀ ਤਾਂ ਭਾਈ ਤਾਂ।
ਬਾਬਾ ਇਹ ਤਾਂ
50 ਦੀ ਤੈਨੂੰ ਆਖਿਆ ਵੀ ਆਹ ਲੈ ਲੈ ਭਾਈ।
ਆਹ ਤਾਂ ਭਾਈ ਚੱਲ।
ਜਿਹੇ ਜੀ ਚੀਜ਼ ਆ ਫਿਰ ਉਹੇ ਜਿਹਾ ਰੇਟ ਆਊਗਾ। ਆਹ ਦੇਖ, ਹੁਣ ਤੈਨੂੰ ਬੁਰਸ਼ ਵੀ ਦਿਖਾ ਦਿੰਦਾ, ਹਰੇਕ ਚੀਜ਼ ਦੇ ਵਿੱਚ ਫਰਕ ਆ। ਇਹ ਆਹ ਦੇਖ, ਜਿਹੜਾ ਆਹ ਬੁਰਸ਼ ਆ, ਇਹ ਤਾਂ ਹੈਗਾ ਆਹ 20 ਰੁਪਈਆਂ ਵਾਲਾ। ਇਹ ਇੱਥੇ ਇੱਕ ਬੁਰਸ਼ ਹੈਗਾ।
ਆਹ ਪਿਆ।
ਇਹ ਤਾਂ ਪਸ਼ੂਆਂ ਵਾਲਾ।
ਪਸ਼ੂ ਵਾਲਾ ਹੈ?
ਹਾਂ।
ਪਸ਼ੂ ਵਾਲਾ।
ਅੱਛਾ ਭਾਈ, ਪਸ਼ੂ ਵਾਲੇ ਵੀ ਬੁਰਸ਼ ਆਉਣ ਲੱਗ ਗਏ।
ਹਾਂ, ਆਹ ਦੇਖ, ਆਹ ਜਿਹੜਾ ਬੁਰਸ਼ ਆ, ਇਹ 30 ਰੁਪਈਆਂ ਦਾ ਆ।
ਲਾਹੌਰ।
ਇੱਦਾਂ ਦੇਖ। ਆਹ ਵੀ ਕੱਢ ਕੇ ਦੇਖ ਬੁਰਸ਼।
ਹਾਂ, ਤੇ ਆਹ ਫਰਕ ਹੁੰਦਾ ਦੇਖ।
ਫਰਕ ਹੁੰਦਾ ਚੀਜ਼ਾਂ ਦਾ, ਜਿਹੇ ਜਿਹੇ ਕਿਸੇ ਨੇ ਪੈਸੇ ਲਾਉਣੇ ਹੁੰਦੇ ਆ, ਫਿਰ ਉਹੀ ਦਾ ਅਸੀਂ ਕਹਿ ਦਿੰਦੇ ਆ ਭਾਈ ਆਹ ਲੈ ਲੈ।
ਨਹੀਂ ਬਾਬਾ, ਬਾਹਲੀ ਸੂਮਣੀ ਆ।
ਕਿੰਨੇ ਦੇ ਨੇ?
ਕੀ?
ਆਹ ਭਾਂਡੇ ਮਾਂਜਣ ਵਾਲੇ।
ਇਹ 10 ਰੁਪਈਆਂ ਦਾ।
ਚੱਲ ਇੱਕ ਤਾਂ ਤੂੰ ਆਹ ਦੇ ਦੇ ਮੈਨੂੰ।
ਅੱਛਾ।
ਇੱਕ ਆਹ ਲੈ ਲਾਂਗੇ 30 ਦਾ।
40 ਹੋ ਗਏ।
ਹਾਂ, 40 ਹੋ ਗਏ।
ਬਾਹਲੀ ਸੂਮਣੀ ਬਾਬਾ ਇਹ, ਉਹਨੇ ਕਨੈਕਟਰ ਨਾਲ ਲੜ ਪਈ 10 ਰੁਪਏ ਪਿੱਛੇ।
ਪਤਾ ਲੱਗੀ ਜਾਂਦਾ।
ਭਾਈ, ਇੰਨੀ ਕੋਈ ਸੂਮ ਨਹੀਂ ਹੈਗੀ। ਚੱਲ ਭਾਈ ਕੋਈ।
ਯਾਰ ਕੋਈ ਨਹੀਂ ਭਾਈ।
ਲੈ ਭਾਈ ਪੈਸੇ ਮੈਂ।
ਤੇ ਕੋਈ ਨਹੀਂ, ਕੋਈ ਨੀ।
ਹਾਂ ਭਾਈ।
ਭਾਈ ਮੈਨੂੰ ਤਾਂ ਕਹਿੰਦੀ ਇਹ ਤਾਂ 5 ਦਾ ਮਿਲਦਾ ਹੈ।
5 ਦਾ?
ਹਾਂ।
5 ਦੇ ਮੈਨੂੰ ਲਿਆ ਦੇ ਭਾਈ, ਕਿੰਨੇ ਲਿਆ ਕੇ ਦੇ ਮੈਨੂੰ? ਤੂੰ ਐ ਕਰ, 15 ਦੇ ਲਿਆ ਦੇ, 100 ਲਿਆ ਦੇ ਜਾ।
ਭਾਈ ਵੀ ਕੀ ਕਰਾਂ ਹੁਣ, ਨੂੰਹਾਂ ਦਾ ਰਾਜ ਹੋ ਗਿਆ।
ਨੂੰਹਾਂ ਦਾ ਰਾਜ ਤਾਂ ਹੋ ਗਿਆ ਫਿਰ।
ਹਾਂ।
ਨਾ ਪੈਸੇ ਤੇਰੀ ਨੂੰਹ ਨੇ ਦੇਣੇ ਕਿ ਤੂੰ ਲਾਉਣੇ ਆ?
ਹਾਂ।
ਨਹੀਂ ਹੁਣ ਮੇਰੀ ਗੱਲ ਸੁਣ, ਪੈਸੇ ਤਾਂ ਮੈਂ ਹੀ ਲਾਉਣੀ ਆ, ਫਿਰ ਕਲੇਸ਼ ਕਰ ਲਾਂਦੀ ਆ।
ਚੱਲ ਕੋਈ ਨਾ, ਕਹਿ ਦੀ।
ਮੁੰਡੇ ਨੂੰ ਦੱਸ ਦਿੰਦੀ ਆ ਵੀ ਬੁੜੀ ਪੈਸੇ ਖਰਚ ਕਰੀ ਜਾਂਦੀ ਆ।
ਪੈਸੇ ਤਾਂ ਤੂੰ ਲਾਉਣੇ ਆਪਦੇ, ਕਹਿ ਦੀ ਕਿ 10 ਰੁਪਏ ਨੇ।
ਲੈ ਭਾਈ ਕੱਟ ਫਿਰ।
ਨੋਟ ਹੀ ਬੜਾ ਵੱਡਾ ਫੜਾਤਾ।
ਭਾਈ ਹੁਣ ਕੱਟ ਲਾ ਤੂੰ, ਮੇਰੇ ਕੋਲ ਵੱਡੀ ਨੋਟ ਹੈ।
ਹੁਣ 40, ਹੁਣ ਤੈਨੂੰ ਮੁੜਾ 100, 400।
60।
460 ਰੁਪਏ ਮੋੜ ਦੇ ਭਾਈ ਮੈਨੂੰ।
ਹੁਣ ਕੋਈ ਹੋਰ ਲੈ ਲੈ, ਵਾ ਬਾਲਟੀ ਵੀ ਲੈ ਲੈ ਭਾਈ।
ਨਾ ਭਾਈ, ਬਾਲਟੀ ਤਾਂ ਮਹਿੰਗੀ ਵਾਲੀ ਲਾਉਣਾ ਜੀ, ਤਾਂ ਲੈ ਲੈਂਦੀ ਮੈਂ।
ਚੱਲ ਬਾਬਾ 10 5 ਕਢਾ ਦੇ।
ਚੱਲ ਐ ਕਰਦਾ, 10 ਘਟਾ ਦਿੰਦਾ ਤੈਨੂੰ।
ਨਾ ਭਾਈ, ਮਹਿੰਗੀ ਵਾਲੀ।
ਚੱਲ ਇਹਦਾ ਤਾਂ ਮਨ ਹੀ ਨਹੀਂ ਹੈਗਾ ਫਿਰ।
ਮਨ ਹੈ ਨੀ।
ਮਨ ਹੈ ਨਹੀਂ।
ਹਾਂ।
ਜੇ ਮਨ ਹੁੰਦਾ ਤੇ ਲੈ ਲੈਂਦੇ।
ਕੰਘਾ ਹੁਣ ਲੈਣਾ ਨੀਗਾ?
ਨਾ, ਕੰਘਾ ਤਾਂ ਰਹਿਣ ਦੇ, ਲੈਂਦੇ ਨੀ ਹੈਗੇ।
ਹੁਣ ਪੈਸੇ ਬਾਹਲੇ ਟੁੱਟੇ ਦੇਣੇ ਪੈਣੇ।
ਤੂੰ ਵੀ ਲੈ ਲੈ ਕੁਛ।
ਨਹੀਂ, ਮੈਂ ਦੇਖਦੀ ਜੇ ਮੇਰੇ ਪਸੰਦ ਆਊਗਾ।
ਆਸੇ ਪਾਸੇ ਗੇੜੇ ਮਾਰੀ ਜਾਂਦੀ ਆ, ਮੈਨੂੰ ਤਾਂ ਦਵਾ ਦੇ, ਮੈਂ ਤਾਂ ਲਵਾ ਦੇ ਪੈਸੇ ਜਿਹੜੇ ਲਵਾਉਣੇ ਸੀ।
ਨਹੀਂ ਕਮਲ, ਮੈਂ ਪਸੰਦ ਕਰਕੇ ਚੀਜ਼ ਲਊਂ ਭੈਣੇ।
ਹਾਂ, ਤੂੰ ਆ ਨਖਰੇ ਵਾਲੀ, ਪਸੰਦ ਕਰਕੇ ਤਾਂ ਲੈਣੀ ਹੈ। ਨਹੀਂ ਸੱਚੀ, ਮੈਂ ਤੈਨੂੰ ਇੱਕ ਗੱਲ ਹੋਰ ਕਹਿਣੀ ਸੀ।
ਨਹੀਂ ਜੀ।
ਨਹੀਂ ਅੱਜ ਆਪਾਂ ਕੱਪੜੇ ਲੈਣ ਚੱਲਾਂਗੇ।
ਹੈਂ?
ਹੋਰ।
ਐ ਕਰ, 10 ਰੁਪਈਏ ਦਾ ਹੋਰ ਕੁਛ ਲੈ ਲੈ ਭਾਈ, ਭਾਂਡੇ ਮਾਂਜਣ ਵਾਲਾ ਲੈ ਲੈ।
ਹਾਂ, ਉਹੀ ਇੱਕ ਦੇ ਦੇ ਭਾਈ ਹੋਰ ਭਾਂਡੇ ਮਾਂਜਣ ਵਾਲਾ।
ਆ ਸਟੀਲ ਬੋਸ ਦਾ ਦੇ ਦੇ।
ਪੂਰੀ ਦਿੱਤੇ ਨੇ ਭਾਈ, ਘੱਟ ਤਾਂ ਨਹੀਂ ਦਿੱਤੇ ਕਿਤੇ?
ਨਹੀਂ ਨਹੀਂ, ਦਫਾ ਇੱਕ ਦੇ ਹੋਊਗੀ ਤੈਨੂੰ।
ਹਾਂ, ਬਥੇਰੇ ਲੋਕ।
ਸਾਡੀ ਵੀ ਦੁਕਾਨਦਾਰੀ ਆ, ਜੇ ਐ ਅਸੀਂ ਕਰਨ ਲੱਗ ਜਾਈਏ, ਸਾਨੂੰ ਕਿਹੜਾ ਦੂਜੀ ਪੀਹੀ ਚ ਵੜਨ ਦਊਗਾ।
ਗੱਲ ਤੇਰੀ ਇੱਕ ਸਹੀ ਆ, ਪਰ ਤੇਰਾ ਸੌਦਾ ਪੱਤਾ ਵਧੀਆ ਹੁੰਦਾ ਹੈ।
ਹਾਂ।
ਚੀਜ਼ ਤੇਰੀ ਹੁੰਦੀ ਹੈ ਸਿਰੇ ਦੀ।
ਹਾਂ।
ਮਾੜੀ ਚੀਜ਼ ਨਹੀਂ ਤੂੰ ਲਿਆਉਂਦਾ।
ਨਾ ਨਾ ਨਾ, ਵਧੀਆ ਚੀਜ਼।
ਰੰਬਾ ਨਹੀਂ ਲਾਇਆ ਇੱਥੇ। ਲੈ, ਸਾਰਾ ਦਿਨ ਧੰਦੇ ਨੀ ਨਿਬੜਦੇ ਹੈਗੇ। ਕੀ ਕਰਾਂ? ਤੇ ਕੰਮ ਵੀ ਨੀ, ਕਦੇ ਭਾਂਡੇ ਮਾਂਜਾਂ, ਕਦੇ ਰੋਟੀ, ਕਦੇ ਆਹ ਗੋਹਾ ਕੂੜਾ ਸੁੱਟ ਲਾ। ਲੈ ਨੀ, ਮੇਰੇ ਤੇ ਨਾ ਢਿੱਡ ਜਿਹੇ 'ਚ ਟੁੱਟ ਪੈਣਾ, ਗੋਲਾ ਜਿਹਾ ਬਣਿਆ ਪਿਆ। ਨੀ ਉਹਨਾਂ ਦੀ ਉਹ ਕੈਲੇ ਕੀ ਕਿਰਨਾ ਨੀ ਉਹਨਾਂ ਦੀ ਕੁੜੀ, ਨੀ ਉਹ ਭੱਜ ਗਈ। ਨੀ ਆਈ ਨਾਲੇ ਕਹਿੰਦੇ ਪਿੰਡ ਦੇ ਮੁੰਡੇ ਨਾਲ ਭੱਜ ਗਈ ਉਹ। ਹੋਰ ਕਿਹਦੇ ਕੋਲੇ ਕੁੱਟਾਂ ਹੈ ਢਿੱਡ, ਕਿਹਦੇ ਕੋਲੇ ਚੱਲਾਂ? ਚੱਲ ਉਹ ਕਮਲ ਨੂੰ ਦੇਖਦੀ, ਜੇ ਕਮਲ ਹੋਈ, ਨਹੀਂ ਫਿਰ ਚਰਨੋਂ ਕੋਲੇ ਜਾਊਂਗੀ। ਚੱਲ ਦੇਖਦੀ ਹਾਂ, ਘਰੇ ਜਾਂਦੀ ਹਾਂ ਉਹਨਾਂ ਦੇ।
ਸਾਰਾ ਦਿਨ ਕਿਹੜਾ ਸੌਖਾ ਗਾ, ਕਹਿੰਦੇ ਹੁੰਦੇ ਹੈਗੇ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ ਗਾ, ਮਸਾਂ ਆਥਣੇ ਮੰਜਾ ਮਿਲਦਾ ਗਾ। ਸਾਰਾ ਦਿਨ ਗੋਲੇ ਧੰਦੇ ਨੀ ਮੁੱਕਦੇ ਹੈਗੇ।
ਨੀ ਭੈਣੇ ਚਰਨੋ।
ਹਾਂ, ਕੀ ਹਾਲ ਆ ਗਗਨ?
ਠੀਕ ਹੈ, ਹੋਰ ਕਿਵੇਂ, ਠੀਕ ਹੈ?
ਹਾਂ, ਠੀਕ ਆ, ਵਧੀਆ।
ਤੇ ਕਿੱਧਰ ਚੱਲੀ ਸੀ?
ਨਹੀਂ, ਮੈਂ ਤਾਂ ਬਾੜੇ ਜਾਂਦੀ ਆ, ਪਾਥੀਆਂ ਲੈ ਕੇ ਆਉਣੀ ਆਂਗੀ।
ਅੱਛਾ, ਨੀ ਤੈਨੂੰ ਕੋਈ ਗੱਲ ਦਾ ਨਹੀਂ ਪਤਾ?
ਨਾ, ਕੀ ਹੋ ਗਿਆ?
ਨੀ ਲੈ, ਇੰਨੀ ਤਾਂ ਆਪਣੇ ਪਿੰਡ 'ਚ ਥੂ ਥੂ ਹੋਈ ਪਈ ਆ।
ਕੀ ਹੋ ਗਿਆ ਨੀ ਇਹੋ ਜਿਹਾ?
ਨੀ ਲੈ, ਤੈਨੂੰ ਕਿਸੇ ਵੀ ਗੱਲ ਦਾ ਪਤਾ ਨਹੀਂ?
ਨੀ ਮੈਨੂੰ ਕਿੱਥੋਂ ਪਤਾ ਲੱਗੂ ਜੇ ਮੈਂ ਕੰਮਾਂ ਚੋਂ ਨਿਕਲੂੰ, ਗੋਹਾ ਸੱਟ ਲਾ, ਧਾਰਾਂ ਚੋ ਲਾ, ਆਹੀ ਨੀ ਮੁੱਕਦਾ ਸਾਰਾ ਦਿਨ, ਰੋਟੀਆਂ ਪਕਾ ਲਾ, ਆਹੀ ਕੰਮ ਆ ਮੇਰੇ ਕੋਲੇ ਤਾਂ।
ਅੱਛਾ, ਤੇ ਮੈਨੂੰ ਵੀ ਉਹ ਤੇਰੇ ਵਾਲੇ ਬਾਈ ਨੇ ਦੱਸਿਆ ਸੀਗਾ।
ਹਾਂ।
ਨੀ ਉਹਨਾਂ ਦੀ ਉਹ ਕੈਲੇ ਕੀ ਕਿਰਨ ਭੱਜ ਗਈ ਨੀ ਆਪਣੇ ਪਿੰਡ ਦੇ ਮੁੰਡੇ ਨਾਲ ਨੀ।
ਹਾਂ ਏ। ਨੀ ਮੈਂ ਮਰ ਜਾਂ, ਨੀ ਦੋ ਦੋ ਜਵਾਕਾਂ ਦੀਆਂ ਮਾਵਾਂ ਹੋ ਕੇ ਵੀ ਨੀ ਟਿਕਦੀਆਂ ਜੈ ਵੱਡੀਆਂ।
ਨੀ ਉਹੀ ਆ, ਐ ਨੀ ਸ਼ਰਮ ਮੰਨਦੀਆਂ ਹਨਾ ਵੀ ਪਿੰਡ 'ਚ ਇਹੋ ਜਿਹਾ ਕੁਛ ਤਾਂ ਨਾ ਕਰੋ।
ਨੀ ਹੋਰ ਗਾਹਾਂ ਕੀ ਆਪਦੀ ਔਲਾਦ ਨੂੰ ਕੀ ਉਹ ਦੇਣਗੀਆਂ, ਸਿੱਖਿਆ ਦੇਣਗੀਆਂ, ਜੋ ਆਪ ਹੀ ਆਹ ਚੱਜ ਕਰੀ ਜਾਂਦੀਆਂ ਨੇਗੀਆਂ।
ਨੀ ਕਾਹਨੂੰ ਸ਼ਰਮ ਨੀ ਆਉਂਦੀ ਹੈਗੀ ਹਨਾ।
ਉਹੀ ਤਾਂ ਗੱਲ ਆ।
ਚੱਲ।
ਨੀ ਆ ਜਾ ਨੀ ਗਗਨ, ਪਾਥੀਆਂ ਲਈਏ।
ਨੀ ਮੇਰੀ ਗੱਲ ਸੁਣ।
ਹਾਂ।
ਅੱਛਾ ਲੈ, ਕਹਿੰਦੀ ਪਾਥੀਆਂ ਲਈ, ਕੱਲ ਤਾਂ ਬੱਠਲ ਲੈ ਕੇ ਗਈਆਂ, ਇੰਨੀ ਛੇਤੀ ਮੈਂ ਚਾਹ ਵੀ ਦਿੱਤੀਆਂ।
ਨੀ ਮੈਂ ਤਾਂ 4 ਦਿਨ ਹੋ ਗਏ ਬਾੜੀ ਨੀ ਵੜੀ।
ਲੈ ਨੀ। ਝੂਠ ਬੋਲੀ ਨੀ ਤਾਂ।
ਕਿਉਂ, ਮੇਰੇ ਬਾੜੇ 'ਚ ਸੀਗੀ ਕੋਈ?
ਨੀ ਫਿਰਦੀ ਤਾਂ ਤੂੰ ਸੀਗੀ।
ਹਾਂ। ਓਏ ਲੈ ਸਹੁੰ ਮਹਾਰਾਜ ਦੀ, ਮੈਂ ਤਾਂ 4 ਦਿਨ ਹੋ ਗਏ ਬਾੜੇ 'ਚ ਆਈ ਨੀ ਹੈਗੀ।
ਨੀ ਹਾਂ, ਫਿਰ ਮਤਲਬ ਉਹ ਕਿਹੜੀ ਉਹ ਕਮਲ।
ਹਾਂ, ਉਹ ਵੀ ਮੇਰੇ ਵਰਗੀ ਜੀ ਆ, ਭਾਰੀ ਜੀ ਲੱਗਦੀ ਆ।
ਨੀ ਭੈਣੇ, ਫਿਰਦੀ ਤਾਂ ਉਹ ਤੇਰੇ ਵਾਲੇ ਬਾੜੇ 'ਚ ਸੀਗੀ।
ਮੇਰੇ ਵਾਲੇ ਬਾੜੇ 'ਚ?
ਹਾਂ।
ਭੁਲੇਖਾ ਨਾ ਪੈ ਗਿਆ ਹੋਵੇ ਤੈਨੂੰ।
ਨਾ ਨਾ, ਲੈ ਮੇਰੀਆਂ ਅੱਖਾਂ ਨੂੰ ਭੁਲੇਖਾ ਥੋੜੀ ਪਊ ਨਾ, ਮੈਨੂੰ ਤਾਂ ਇੰਨਾ ਦੂਰ ਦੂਰ ਤੱਕ ਬੰਦਾ ਦੀਂਦਾ, ਲੈ ਮੈਨੂੰ ਭੁਲੇਖਾ ਪੈ ਜਾਊਗਾ।
ਹੂੰ। ਚੱਲ ਕੋਈ ਨਾ, ਲੱਗ ਜੂ ਪਤਾ।
ਮੈਂ ਤਾਂ ਐਂ ਇੰਨੀ ਕੁ ਕੀੜੀ ਹੁੰਦੀ ਨਾ, ਉਹਨੂੰ ਵੀ ਐਂ ਦਿਖਾਉਂਦੇ ਉਹ ਧਰਤੀ ਤਾਂ ਉਹ ਤੁਰੀ ਜਾਂਦੀ ਆ। ਮੈਂ ਤਾਂ ਜੇ ਕਿਤੇ ਕਈ ਵਾਰ ਪੈਰ ਪੂਰ ਥੱਲੇ ਆ ਜਾਏ ਨਾ, ਮੈਂ ਤਾਂ ਪਰਾਂ ਦੀ ਲੰਘ ਜਾਂਦੀ ਆ।
ਚੱਲ ਕੋਈ ਨਾ, ਫਿਰ ਲੱਗ ਜੂ ਪਤਾ, ਜੇ ਮੇਰੀਆਂ ਪਾਥੀਆਂ ਹਿੱਲੀਆਂ ਹੋਈਆਂ ਫਿਰ ਤਾਂ ਪਤਾ ਲੱਗੂਗਾ ਹੀ, ਜੇ ਚੱਕੀਆਂ ਹੋਈਆਂ।
ਚੱਲ ਤੂੰ ਇੱਕ ਵਾਰ।
ਨਹੀਂ, ਪਾਥੀਆਂ ਤਾਂ ਊਂ ਇੱਕ ਦੋ ਵਾਰੀ ਪਹਿਲਾਂ ਮੇਰੀਆਂ ਚੱਕੀਆਂ ਵੀ ਸੀ, ਮੈਂ ਕਹਿ ਦਿੰਦੀ ਚੱਲ ਮੈਨੂੰ ਭੁਲੇਖਾ ਲੱਗਦਾ ਵੀ ਊਂ ਹੀ ਲੱਗਦਾ ਮੈਂ ਲੈ ਗਈ ਹੋਊਂਗੀ।
ਨੀ ਭੈਣੇ, ਗੌਰ ਕਰ ਲਈ ਇਹਦੀ ਪਾਥੀਆਂ ਦੀ।
ਚੱਲ।
ਹਾਂ, ਤੇ ਚੱਲ ਚੰਗਾ।
ਨਹੀਂ ਸੱਚ ਗੱਲ ਸੁਣ ਮੇਰੀ, ਹੁਣ ਤੂੰ ਕਿੱਧਰ ਜਾਂਦੀ ਆਂ?
ਮੈਂ ਤਾਂ ਉਹ ਕਮਲ ਕੋਲ ਹੀ ਜਾਂਦੀ ਸੀਗੀ।
ਅੱਛਾ, ਠੀਕ ਆ।
ਹਾਂ। ਚੱਲ ਚੰਗਾ, ਤੂੰ ਕੱਢਿਆ ਗੇੜਾ। ਹਾਂ, ਚੰਗਾ।
ਚੰਗਾ।
ਸਿੱਟ ਤੀ ਸੀਖ ਤੇ ਲਾਤਾ ਭਾਂਬੜ। ਪਾਥੀਆਂ ਤਾਂ ਮੈਂ ਹੀ ਚੱਕਦੀ ਆਂ, ਇਹਨਾਂ ਨੂੰ ਆਪਸ ਵਿੱਚ ਲੜਾ ਲੜਾ ਮਾਰੂ ਬਾਹਲਾ। ਕਮਲ ਦੇ ਬਿਨਾਂ ਤਾਂ ਚਰਨ ਸਾਹ ਨਹੀਂ ਲੈਂਦੀ, ਸਾਰਾ ਦਿਨ ਕਮਲ ਕਮਲ ਨਾਮ ਜਪਦੀ ਰਹਿੰਦੀ ਆ। ਦੇਖ ਤਾਂ ਸਹੀ, ਜਦੋਂ ਮੈਂ ਕਮਲ ਦਾ ਨਾਂ ਲਿਆ ਤਾਂ ਵੀ ਮੈਂ ਕਮਲ ਕੋਲੇ ਜਾਂਦੀ ਆ, ਕਿਵੇਂ ਮੁਸਕਰੀਆਂ ਹੱਸਦੀ ਸੀ। ਲੈ ਵੀ ਤੇਰੇ ਹੀ ਕਮਲ ਨਾਲ ਮਲਾਜਾ, ਮਲਾਜਾ ਤਾਂ ਮੇਰਾ ਵੀ ਆ। ਤੂੰ ਦੇਖੀ ਜਾ, ਜੋ ਤੁਹਾਨੂੰ ਜਫੋ ਜਫੀ ਨਾ ਕਰਵਾਇਆ, ਮੈਨੂੰ ਗਗਨ ਕਿਹਨੇ ਕਹਿਣਾ।
ਲੈ ਮਨਾ ਪਾਥੀਆਂ ਥੱਲਦਾ, ਅੱਜ ਮਸਾਂ ਧੁੱਪ ਨਿਕਲੇ 4 ਦਿਨਾਂ ਬਾਅਦ। ਕਹਿੰਦੇ ਸੀ ਠੰਡ ਨਹੀਂ ਪੈਂਦੀ, ਠੰਡ ਨਹੀਂ ਪੈਂਦੀ, ਆਹ ਦੇਖ ਲੈ ਹੁਣ ਕਿੰਨੀ ਠੰਡ ਪੈਂਦੀ ਆ, ਕੋਟੀਆਂ ਸਵੈਟਰ ਕਢਾ ਦੇ 4 ਦਿਨਾਂ ਚ। ਮਨਾ ਕੀ ਕਰੀਏ, ਹੈਂ? ਸਾਰੇ ਕੰਮ ਰਹਿ ਜਾਂਦੇ ਜਦੋਂ ਬਾੜੇ ਚ ਆ ਜਾਂਦੀ ਆ।
ਮੈਂ ਰੋਜ਼ ਦੇਖਦੀ ਆ, ਮੇਰੀਆਂ ਪਾਥੀਆਂ ਹੱਲੀਆਂ ਹੋਈਆਂ ਹੁੰਦੀਆਂ ਨੇ, ਪਤਾ ਨਹੀਂ ਕੌਣ ਚੱਕਦਾ ਕੌਣ ਨਾ। ਹਜੇ ਤਾਂ ਧੂਈਆਂ ਦਾ ਟਾਈਮ ਵੀ ਨਹੀਂ ਹੋਇਆ ਵੀ ਆਹ ਧੂਈਆਂ ਵਾਲੇ ਵੀ ਲੈ ਜਾਂਦੇ ਨੇ ਕਈ ਵਾਰੀ ਚੱਕ ਕੇ। 5-6 ਦਿਨ ਹੋ ਗਏ। ਕਿਹਦੇ ਤੇ ਸ਼ੱਕ ਕਰਾਂ, ਕਿਹਦੇ ਤੇ ਨਾ। ਚਰਨੋ ਵੀ ਨਹੀਂ ਜੀ ਲੱਗਦੀ, ਲੱਗਦੀ ਗਗਨ ਵੀ ਨਹੀਂ ਜੀ। ਮਨਾ ਕੌਣ ਚੱਕਦਾ ਹੋਊਗਾ?
ਅੱਜ ਤਾਂ ਸਰਕਾਰਾਂ ਪਹੁੰਚੀਆਂ ਫਿਰਦੀਆਂ ਨੇ ਬਾੜੇ 'ਚ।
ਨਹੀਂ ਕਾਹਦੀਆਂ, ਮੈਂ ਤਾਂ ਇੰਨੀ ਧੁੱਪ ਦੀ ਵੀ ਪਾਥੀਆਂ ਥੱਲੇ ਆਵਾਂ, ਚੱਲ ਮਾੜਾ ਮੋਟਾ ਲੱਗ ਜੂਗਾ ਸੇਕ। ਤੂੰ ਅੱਜ ਇੰਨੀ ਲੇਟ ਕਾਹਤੋਂ ਹੋ ਗਈ ਨੀ?
ਨੀ ਲੇਟ ਦਾ ਪੁੱਛ ਨਾ, ਪਹਿਲਾਂ ਤਾਂ
ਐਡਾ ਸਨਾਰ ਤੇਰਾ ਗੋਹੇ ਦਾ ਪਿਆ, ਉਹਨੂੰ ਪੁੱਛਦੇ ਆ ਨੀ।
ਨੀ ਆਏ ਜਿਹਾ ਹੋਇਆ ਪਿਆ ਜਿਵੇਂ ਬੁਖਾਰ ਜਿਹਾ ਚੜਿਆ ਹੁੰਦਾ ਕੰਮ।
ਉਹ ਤਾਂ ਚੜੀ ਰਹਿੰਦਾ ਭੈਣੇ ਬੁਖਾਰ ਰੋਜ਼।
ਨੀ ਕੰਮਾਂ ਦਾ ਬੁਖਾਰ ਚੜ ਜਾਂਦਾ, ਕੀ ਕਰਾਂ, ਕੰਮ ਦੇਖ ਦੇਖ ਕੇ ਡਰ ਲੱਗੀ ਜਾਂਦਾ।
ਮੁਟਿਆਰ ਜਵਾਨ ਤੇਰੀ ਕੁੜੀ ਆ, ਉਹਨੂੰ ਲਾ ਲਿਆ ਕਰ ਨਾਲ, ਨੀ ਕੰਮ ਕਰਾਉਣਾ।
ਨੀ ਉਹ ਪੜ੍ਹਦੀ ਆ ਭੈਣੇ, ਫਿਰ ਜਾਂ ਤਾਂ ਪੜ੍ਹਾਈ ਲੋਟ ਆਊ ਜਾਂ ਕੰਮ ਲੋਟ ਆਉਣਗੇ, ਤੈਨੂੰ ਪਤਾ ਫਿਰ ਕਮਲ ਅੱਜ ਕੱਲ੍ਹ ਦੀ ਪੜ੍ਹਾਈ ਦਾ।
ਨਹੀਂ ਇਹੀ ਜੀ ਕਹੀ ਜੀ ਪੜ੍ਹਾਈ ਆ ਜਿਹੜੀ ਹੁਣ ਕੰਮ ਦਾ ਟਾਈਮ ਹੀ ਨਹੀਂ ਮਿਲਦਾ।
ਨੀ ਚੱਲ ਜਵਾਕਾਂ ਨੇ ਵੀ ਪੜ੍ਹਨਾ ਹੀ ਹੁੰਦਾ।
ਚੱਲ ਨੀ ਹੋਰ ਸੁਣਾ, ਬਾਕੀ ਸਾਡੇ ਰਿਸ਼ਤੇਦਾਰਾਂ ਨੇ ਆਉਣਾ ਅੱਜ, ਮੈਂ ਜਲਦੀ ਘਰੇ ਜਾਂਦੀ ਆ, ਨਹੀਂ ਤਾਂ ਮੈਂ ਤੇਰੇ ਲਵੇ ਹੋਰ ਖੜ ਜਾਂਦੀ 10 ਮਿੰਟ।
ਨੀ ਮੈਂ ਤਾਂ ਆਖ ਸੋਚ ਕੇ ਆਈ ਸੀ, ਮੈਂ ਚੱਲ ਕਮਲ ਹੋਊਗੀ ਬਾੜੇ 'ਚ, ਮੈਂ ਗੋਹਾ ਪਿਆ ਸਨੇਰ ਪੱਥਣ ਵਾਲਾ, ਮੈਂ ਨਾਲ ਪਥਾ ਦੂਗੀ।
ਨਹੀਂ ਮੈਨੂੰ ਅੱਜ ਟਾਈਮ ਨਹੀਂ, ਨਹੀਂ ਤਾਂ ਮੈਂ ਪਥਾ ਦਿੰਦੀ। ਉਹ ਮੇਰੀ ਨਣਦ ਨੇ ਆਉਣਾ ਚਲਾਕੋ ਜੀ ਨੇ, ਤੈਨੂੰ ਪਤਾ ਫਿਰ ਕਿ ਸੌ ਸੁਣਾਉਂਦੀ ਹੈ ਜੇ ਮੈਂ ਨਾ ਘਰੇ ਹੋਈ ਮੌਕੇ ਤੇ।
ਕਮਲ, ਇੱਕ ਗੱਲ ਪੁੱਛਾਂ ਤੈਨੂੰ?
ਕੀ ਪੁੱਛਾਂ?
ਤੂੰ ਕੱਲ ਆਈ ਸੀ ਬਾੜੇ 'ਚ?
ਨਾ ਮੈਂ ਤਾਂ ਆਈ ਨਹੀਂ, ਮੈਂ ਤਾਂ 4 ਦਿਨਾਂ ਬਾਅਦ ਆਈ ਹਾਂ, ਧੁੰਦ ਤਾਂ ਇੰਨੀ ਪੈਂਦੀ ਸੀ, ਮੈਂ ਕਿੱਥੋਂ ਆ ਗਈ?
3-4 ਦਿਨਾਂ ਬਾਅਦ ਆਈ ਆਂਗੀ। ਦੇਖੀ ਮੇਰੇ ਤਾਂ ਸਾਰੀ ਧਾੜੀ ਚੱਕੀ ਪਈ ਆ ਪਾਥੀਆਂ ਦੀ।
ਨਹੀਂ ਤੂੰ ਕੀ ਕਹਿਨੀ ਆ, ਮੈਂ ਤਾਂ ਦੇਖਾ ਇੱਧਰੋਂ ਸਾਰੀ ਖਾਲੀ ਕਰਤੀ ਕਿਸੇ ਨੇ।
ਉਹੀ ਤਾਂ ਗੱਲ ਆ।
ਤੂੰ ਕੀ ਰੋਨੀ ਆ?
ਉਹ ਮਸਾਂ ਤਾਂ ਪੱਥਦੇ ਆਗੇ, ਇੱਕ ਤਾਂ ਢਿੱਡ ਵੱਡਾ, ਬੈਠਾ ਨੀ ਜਾਂਦਾ ਪੱਥਣ ਨੂੰ। ਮੈਂ ਤਾਂ ਮਸਾਂ ਦੋ
ਪਹਿਲਾਂ ਮੈਂ ਸੋਚਦੀ ਸੀ ਵੀ ਚੱਲ ਕਈ ਵਾਰ ਧੂਈਆਂ ਧਾਈਆਂ ਵਾਲੇ ਲੈ ਜਾਂਦੇ ਨੇ, ਮੈਂ ਕਿਹਾ ਹਜੇ ਤਾਂ ਧੂਈਆਂ ਦਾ ਟਾਈਮ ਵੀ ਨਹੀਂ ਹੋਇਆ।
ਨਹੀਂ ਹਜੇ ਤਾਂ ਠੰਡ ਸ਼ੁਰੂ ਹੀ ਹੋਈ।
ਹੋਰ ਚੱਕਦੀ ਪਤਾ ਨਹੀਂ ਕਿਹੜੀ ਆ, 5-6 ਦਿਨ ਹੋ ਗਏ ਭੈਣੇ।
ਨਹੀਂ ਊਂ ਤੈਨੂੰ ਗੱਲ ਦੱਸਾਂ, ਆ ਗਗਨ ਦੇਖ ਲੈ ਕਿੰਨੀਆਂ ਪਾਥੀਆਂ।
ਹਾਂ ਮੈਂ ਪਹਿਲਾਂ ਸੋਚ ਕੇ ਹਟੀ ਆਂ ਵੀ ਦੇਖ ਲੈ ਕਿੱਡਾ ਬਾੜਾ ਭਰੀ ਖੜੀ ਐ, ਤੂੰ ਦੇਖ ਲੈ ਇੱਕ ਗਾਂ ਇਹਦੇ ਤਾਂ।
ਉਹੀ ਤਾਂ।
ਇੰਨਾ ਗੋਹਾ ਲਿਆਉਂਦੀ ਕਿੱਥੋਂ ਆ ਇਹ? ਇੱਕ ਡੰਗਰ ਐ ਇਹਦੇ।
ਹੋਰ ਇੱਕੋ ਹੀ ਮੱਝ ਹੈਗੀ।
ਫਿਰ ਇੰਨਾ ਗੋਹਾ ਚੱਕਦੀ ਕਿੱਥੋਂ ਇਹ?
ਕਿਤੇ ਆਪਣੀਆਂ ਤਾਂ ਨਹੀਂ ਚੱਕੀਆਂ?
ਨਾ ਨਹੀਂ, ਆਪਣੇ ਤਾਂ ਕਾਹਨੂੰ ਚੱਕਦੇ, ਗੁਆਂਢ ਗੁਆਂਢ ਦੇ ਕਾਹਨੂੰ ਮਾੜਾ ਕਰਦਾ ਹੁੰਦਾ ਹੈ।
ਹਾਂ ਇਹ ਤਾਂ ਕੀ ਪਤਾ ਊਂ ਕਿਸੇ ਦਾ ਗੋਹਾ ਨਾ ਚੱਕਦੀ ਹੋਵੇ।
ਹਾਂ ਹੀ ਹੁਣ ਹਨਾ।
ਬਿਆਲੀ ਕਹਿ ਦਿੰਦੀ ਅੱਧ ਤੇ ਲੈ ਜਾ ਚੱਕ ਕੇ।
ਸਹੀ ਗੱਲ ਆ। ਚੱਲ ਤੂੰ ਆਪਦਾ ਬਾੜਾ ਸਮਾਰ ਕੇ ਰੱਖਿਆ ਕਰ, ਤੂੰ ਬਾਹਲਾ ਕਚਰ ਮੁੰਡਾ ਕਰਕੇ ਰੱਖ ਦੇ ਤੂੰ ਤਾਂ।
ਨਹੀਂ ਮੈਂ ਤਾਂ ਐਂ ਕਹਿੰਦੀ ਸੀ ਮੇਰੇ ਨਾਲ ਗੋਹਾ ਪਥਾ ਦਿੰਦੀ।
ਨਹੀਂ ਮੈਂ ਪਥਾ ਨਹੀਂ ਸਕਦੀ ਭੈਣੇ, ਤੈਨੂੰ ਦੱਸੀ ਤਾਂ ਜਾਨੀ ਆ ਵੀ ਮੇਰੀ ਨਣਦ ਆ ਰਹੀ ਐ, ਉਹ ਤਾਂ ਮੈਨੂੰ ਘਰੋਂ ਕੱਢਣੀ ਕਰ ਦਿੰਦੀ ਐ ਜੇ ਮੈਂ ਘਰੇ ਨਾ ਹੋਵਾਂ। ਹੁਣ ਤੈਨੂੰ ਪਤਾ ਠੰਡਾ ਠੁੰਡਾ ਵੀ ਲਿਆ ਕੇ ਰੱਖਣਾ ਉਹਦੇ ਵਾਸਤੇ।
ਲੈ ਠੰਡਾ ਹੁਣ ਜੇ ਖਾਣੇ ਦੀ ਬਰਫ਼ ਤਾਂ ਪਈ ਜਾਂਦੀ ਆ।
ਨਹੀਂ ਉਹ ਤਾਂ ਸਿਆਲਾਂ 'ਚ ਵੀ ਠੰਡਾ ਪੀਂਦੀ ਐ।
ਤਾਂ ਹੀ ਹੋਈ ਪਈ ਹੈਗੀ ਪਾਟਣ ਤੇ।
ਪਾਟਣ ਤੇ ਉਹਦਾ ਫਿਰ ਤੈਨੂੰ ਪਤਾ ਹੀ ਐ, ਜਾਂ ਜ਼ਿਆਦਾ ਆਪਦੀ ਬਾਏ ਹੁੰਦੇ ਵੀ ਮੇਰੇ ਪੇਕੇ ਮੇਰੀ ਸੇਵਾ ਵੱਧ ਕਰਨ। ਜਿੱਦਣ ਆਪਦੇ ਖਸਮ ਨੂੰ ਲੈ ਕੇ ਆਉਂਦੀ ਐ, ਉਦਣ ਤਾਂ ਮੈਂ ਦੱਸਾਂ ਤੈਨੂੰ ਕਹੂਗੀ, ਲੈ ਮੁਰਗਾ ਵੱਢੋ ਭਾਬੀ ਅੱਜ, ਚੋਦੀ ਹੋਣੀ ਆ ਮੁਰਗੇ ਦੀ, ਇਹੀ ਜੀ ਐ।
ਨਹੀਂ ਇਹ ਤਾਂ ਮਾਸ ਦੇ ਬਦਲੇ ਮਾਸ ਦੇਣਾ ਪਊ।
ਪਹਿਲਾਂ ਤਾਂ ਹੀ ਤਾਂ ਕਹਿੰਦੇ ਸਾਹ ਤਾਂ ਤੈਨੂੰ ਪਹਿਲਾਂ ਨਹੀਂ ਆਉਂਦਾ ਹੈਗਾ।
ਉਹੀ ਤਾਂ ਗੱਲ ਆ।
ਹਾਂ, ਦੇਸੀ ਦੀ ਦਾਰੂ ਦੀ ਬੋਤਲ ਮੰਗਦਾ, ਮਰਨਾ ਕਿੱਥੇ।
ਫੇਰ।
ਹੋਰ ਜਾਵਾਂ ਭੈਣੇ, ਹੁਣ ਤਾਂ ਲੇਟ ਬਾਹਲੀ ਹੋ ਗਈ।
ਪ੍ਰਾਹੁਣਿਆਂ ਦੀ ਸੇਵਾ ਤਾਂ ਕਰੀ ਚੰਗੀ ਨਾ, ਧੀਆਂ ਦਾ ਦਿੱਤਾ ਨਹੀਂ ਘਟਦਾ ਹੁੰਦਾ।
ਨਹੀਂ, ਚੱਜ ਦੀ ਚੀਜ਼ ਖਾ ਲੈ ਕੋਈ, ਕੋਈ ਗੁਲਾਬ ਜਾਮਣਾ, ਰਸਗੁੱਲਾ ਹੀ ਜਾਂ ਚੀਜ਼ ਮੰਗਾ ਲੈ, ਮਟਰ ਪਨੀਰ ਦੀ ਸਬਜ਼ੀ ਬਣਵਾ ਲੈ।
ਊਂ ਕਮਲ, ਮੈਂ ਤੈਨੂੰ ਚੰਗੀ ਗੱਲ ਹੀ ਕਹਿਨੀ ਆ, ਕਰੇਂਗੀ ਤਾਂ ਤੂੰ ਗੁੱਸਾ। ਬੈਲਣੇ 8 ਕਿੱਲੇ ਆਉਂਦੇ ਆ ਉਹਨੂੰ, ਜੇ ਵੱਢ ਕੇ ਲੈ ਗਈ ਫਿਰ ਕੀ ਕਰੇਂਗੀ? ਆ ਨਾ ਗਿਣਿਆ ਨਾ ਕਰ ਮੁਰਗੇ ਮਰ ਗਏ ਇਹ ਜਿਹੀਆਂ।
ਨਹੀਂ, ਕਿਸਮਤ ਦੇ ਖੇਲ ਹੁੰਦੇ ਨੇ, ਕਿਸੇ ਦੇ 8 ਕਿੱਲੇ ਨਾਲ ਨਾ ਤਾਂ ਅਸੀਂ ਅਮੀਰ ਹੋਈਏ, ਨਾ ਅਸੀਂ ਹੋਈਏ ਭੈਣੇ ਗਰੀਬ। ਮੈਂ ਤਾਂ ਆਪਦੀ ਕਿਸਮਤ ਤੇ ਛੱਡੀ ਹੋਈ ਆ ਗੱਲ।
ਚੱਲ।
ਆਹੋ।
ਨਹੀਂ ਜੀ ਨਹੀਂ ਕਰਦਾ ਭੈਣੇ, ਕੀ ਕਰਾਂ, ਇੰਨਾ ਗਾਹ ਪਿਆ ਪਿਆ ਵਾੜੇ ਦਾ ਤਾਂ ਗੱਲ ਹੀ ਛੱਡ ਦੇ। ਨਹੀਂ ਚਾਰ ਪਾਥੀਆਂ ਲੈ ਜਾ ਘਰੇ, ਫੇਰ ਦੇਖੂੰ ਨਹੀਂ ਉਹ ਮੱਚਦੀ ਹੋਊ ਜਵਾਕੜੀ ਜੀ। ਹੋਰ ਚੱਲ। ਹਾਏ ਹਾਏ। ਹੋਰ ਹੋ ਗਈ। ਨੌ ਪੁੱਤ, ਪੰਜ ਪੁੱਤ ਨੌ ਪੋਤੇ, ਹਜੇ ਵੀ ਬਾਬਾ ਘਾਹ ਖੋਤੇ। ਮੇਰੀ ਤਾਂ ਜ਼ਿੰਦਗੀ ਆਈਂ ਲੰਘ ਜਾਣੀ ਆ।
ਲੈ, ਐਡੀ ਦੂਰੋਂ ਆ ਤਾਂ ਗਈ, ਪਤਾ ਨਹੀਂ ਕਮਲ ਭੈਣ ਘਰੇ ਮਿਲੂਗੀ ਕਿ ਨਾ। ਚੱਲ ਦੇਖਦੀ ਆਂਗੀ ਕੀ ਕਹਿੰਦੀ ਹੈ। ਨੀ ਕਮਲ, ਕਮਲ। ਮੈਨੂੰ ਤਾਂ ਲੱਗਦਾ ਘਰੇ ਨਹੀਂ ਹੈਗੀ। ਚੱਲ ਉਹੀ ਗੱਲ ਹੋ ਗਈ, ਮੈਨੂੰ ਤਾਂ ਐਂ ਸੀ ਚੱਲ ਜਾ ਕੇ ਆਉਣੀ ਆ, ਢਿੱਡ ਹੌਲਾ ਜਿਹਾ ਕਰਕੇ ਆਉਂਗੀ। ਕਾਹਨੂੰ, ਇਹ ਤਾਂ ਘਰੇ ਨਹੀਂ ਖੜਦੀ। ਕੀ ਕਹਿ ਸਕਦੇ, ਕਿੱਥੇ ਗਈ ਹੋਣੀ। ਚੱਲ ਜਾਨੀ ਆ ਫਿਰ, ਕੀ ਪਤਾ ਰਾਹ 'ਚ ਹੀ ਮਿਲ ਜੇ, ਦੇਖਦੀ ਆ। ਨੀ ਲੈ, ਦਿਨੇ ਵਿੱਚ ਵੱਜੀ ਜਾਂਦੀ ਆ।
ਨੀ ਉਹ ਗੱਲ ਹੋ ਗਈ, ਗੱਡੀਆਂ 'ਚ ਗੱਡੀਆਂ ਵੱਜੀਆਂ ਬਿੱਲੋ ਤੇਰੀ ਤੋਰ ਦੇਖ ਕੇ।
ਹੋਰ ਨੀ, ਮੇਰੀ ਤਾਂ ਤੋਰ ਹੀ ਬਾਹਲੀ ਸੋਹਣੀ।
ਨੀ ਜੇ ਤੂੰ ਮੁੰਡਾ ਹੁੰਦੀ, ਮੈਂ ਤਾਂ ਤੇਰੇ ਤੇ ਮਰ ਮੁੱਕਦੀ।
ਨੀ ਸੱਚੀ?
ਸੱਚੀ।
ਨੀ ਹੁਣ ਕੀ ਹੁੰਦਾ?
ਨੀ ਕਿੱਧਰੋਂ ਆਉਣੀ ਨੇ, ਇੱਧਰ ਭੱਜੀ ਸਾਡੇ ਘਰ ਕੰਨੀ?
ਮੈਂ ਤੈਨੂੰ ਦੱਸਦੀ ਆ, ਚੱਲ ਹਾਸੇ ਦੀ ਗੱਲ ਤਾਂ ਹਾਸੇ ਦੀ। ਮੈਂ ਤਾਂ ਤੈਨੂੰ ਤੜਕੇ ਦੀ ਭਾਲਦੀ ਫਿਰਦੀ ਆਂਗੀ।
ਇਹੀ ਜਿਹੀ ਕੀ ਗੱਲ ਹੋ ਗਈ ਜਿਹੜੀ ਤੜਕੇ ਦੀ ਭਾਲਦੀ ਫਿਰਦੀ ਆਂ ਨੀ?
ਨੀ ਕਮਲ, ਨਾ ਪੁੱਤੇ ਦਾ ਢਿੱਡ 'ਚ ਨਾ ਗੋਲਾ ਜਿਹਾ ਬਣਿਆ
ਤਾਂ ਬਣੀ ਰਹਿੰਦੇ ਨੇ ਗੋਲੇ ਭੈਣੇ, ਸਾਰੇ ਪਿੰਡ ਦੀ ਖਬਰੀ ਆ ਤੂੰ।
ਨਹੀਂ, ਗੈਸ ਜੀ ਬਣੀ ਪਈ ਨੂੰ ਪੁੱਤੇ ਦੀ ਨਿਕਲਦੀ ਵੀ ਨਹੀਂ ਹੈਗੀ ਕਿਸੇ ਪਾਸੇ ਨੂੰ।
ਤਾਂ ਹੀ ਉਡੀਕਦੀ ਹੋਣੀ ਮੈਨੂੰ, ਊਂ ਤਾਂ ਤੂੰ ਕਾਹਨੂੰ ਉਡੀਕਦੀ ਆ ਗੱਲਾਂ ਨੂੰ ਤਾਂ।
ਮੈਨੂੰ ਤਾਂ ਐਂ ਸੀ ਕਮਲ ਕੋਲੇ ਢਿੱਡ ਹੌਲਾ ਕਰਕੇ ਆਉਣੀ, ਉਹੀ ਮੇਰਾ ਦੁੱਖ ਸੁੱਖ ਸੁਣਦੀ ਹੁੰਦੀ ਆ।
ਨਹੀਂ, ਹੁਣ ਕਿਹੜਾ ਨਵਾਂ ਕਾਂਡ ਹੋ ਗਿਆ ਪਿੰਡ 'ਚ?
ਨਹੀਂ ਉਹ ਉਹਨਾਂ ਦੀ ਨੀ ਕੈਲੇ ਕੀ ਕਿਰਨਾ ਨੀ ਨਪੁੱਤੀ ਆਪਣੇ ਪਿੰਡ ਦੇ ਮੁੰਡੇ ਨਾਲ ਭੱਜ ਗਈ ਕੰਜਰੀ ਦੀ।
ਬੂ ਮੈਂ ਮਰ ਜਾ।
ਨਹੀਂ ਹੋਰ ਦੇਖ ਲੈ ਭੈਣੇ, ਕਲਯੁੱਗ ਆਇਆ ਪਿਆ ਹਨਾ।
ਕਲਯੁੱਗ ਆਇਆ ਪਿਆ ਭੈਣੇ, ਆਏ ਹਾਏ ਲੋੜਾ ਨਹੀਂ, ਉਹਦੇ ਤਾਂ ਦੋ ਜਵਾਕ ਵੀ ਨੇ।
ਨਹੀਂ ਹਾਂ, ਨਹੀਂ ਇੰਨੀ ਐ ਸ਼ਰਮ ਨਹੀਂ ਮੰਨਦੀਆਂ ਹੈਗੀਆਂ ਇਹ।
ਹਾਂ, ਦੱਸ ਉਹਦੇ ਚ ਕੀ ਕੀੜੇ ਪਏ ਹੋਏ ਸੀਗੇ ਜਿਹਨੂੰ ਛੱਡ ਕੇ ਜਾਨੀ ਆ ਵੀ ਇਹਦੇ ਚ ਫੁੱਲ ਕਿਰਦੇ ਨੇ।
ਨਹੀਂ ਉਹੀ ਆ ਠੀਕਰਾ ਮੁੱਦਾ ਵੱਜ ਜਾਂਦਾ ਨਪੁੱਤੀਆਂ ਦੇ ਨੂੰ, ਅਕਲ ਹੀ ਨਹੀਂ ਹੈਗੀ ਵੀ ਆਪਦੇ।
ਕਿਹਦੇ ਨਾਲ ਹੈ?
ਨਹੀਂ ਆਪਣੇ ਪਿੰਡ ਦੇ ਮੁੰਡੇ ਨਾਲ ਭੱਜੀ ਆ ਨੀ ਉਹਨਾਂ ਦਾ ਸੀਗਾ।
ਨੀ ਉਹ ਸੜਿਆ ਜਿਹਾ ਜਿਹੜਾ?
ਨਹੀਂ ਉਹ ਨਹੀਂ, ਉਹਨੂੰ ਕੁੱਤਾ ਵੀ ਨਹੀਂ ਭੂਸ ਮਾਰ ਕੇ ਲੰਘ ਜਾਂਦਾ ਪਰਾਂ ਦੀ।
ਹਾਂ ਨੀ ਜਮੀ ਛੜਿਆ ਜਿਹਾ, ਮਣ ਮਣ ਦਾ ਮੁਸਕ ਮਾਰ ਦਿੰਦੇ ਆ ਮਰਨੇ ਦੇ, ਮੈਂ ਦੇਖਿਆ ਕਈ ਵਾਰ ਲੰਘਦਾ।
ਨਹੀਂ ਮੈਂ ਤਾਂ ਐਂ ਸੋਚ ਸੋਚ ਕੇ ਕਮਲੋ ਆਈ ਹੋਈ ਹੋਵੇ। ਨੀ ਕੀ ਦੇਖਿਆ ਨਪੁੱਤੇ ਦੀ ਨੇ ਉਹਦੇ ਚ?
ਕੀ ਪਤਾ ਕੀ ਦੇਖਿਆ, ਸੋਨੇ ਵਰਗਾ ਬੰਦਾ ਸੀ ਉਹਦਾ ਜਿਹਨੂੰ ਛੱਡ ਕੇ ਗਈ ਐ।
ਨਹੀਂ ਇਹੋ ਜਿਹੀਆਂ ਫਿਰ ਐਂ ਧੱਕੇ ਖਾਂਦੀਆਂ ਨੇ।
ਹਾਂ।
ਚੱਲ ਕਮਲ, ਆਪਾਂ ਨੇ ਕੀ ਲੈਣਾ। ਤੇ ਇਹ ਹੋਰ ਦੱਸ ਤੂੰ ਕਿੱਥੋਂ ਆਈ ਸੀ ਹੁਣ?
ਨਹੀਂ ਮੈਂ ਤਾਂ ਬਾੜੇ ਚੋਂ ਆਈ ਆ ਭੈਣੇ, ਹੋਰ ਆਉਣਾ ਕਿੱਥੋਂ? ਮੈਂ ਕਿਹਾ ਚੱਲ ਅੱਜ ਧੁੱਪ ਨਿਕਲੀ ਆ, 4 ਦਿਨਾਂ ਬਾਅਦ ਪਾਥੀਆਂ ਥੱਲੇ ਆਵਾਂ।
ਅੱਛਾ, ਫਿਰ ਪੱਥੇ ਹੀ ਪਾਥੀਆਂ?
ਥੱਲ ਕੇ ਆਈ ਆ, ਪੱਥ ਕੇ ਨਹੀਂ ਆਈ ਹੈਗੀ ਮੈਂ।
ਅੱਛਾ ਠੀਕ ਹੈ।
ਹੋਰ ਤੂੰ ਸੁਣਾ, ਘਰੇ ਸਭ ਠੀਕ ਠਾਕ ਆ?
ਹਾਂ ਮੇਰੇ ਤਾਂ ਘਰੇ ਠੀਕ ਨੇ, ਤੂੰ ਦੱਸ ਬਾਈ ਦਾ ਕੀ ਹਾਲ ਆ?
ਸਭ ਬਾਈ ਦਾ ਠੀਕ ਹੀ ਆ ਬਸ।
ਤੂੰ ਕਹਿੰਦੀ ਸੀ ਆ ਪੈਗ ਜਾ ਲਾਉਂਦਾ ਪਿਆਰੀ।
ਨੀ ਲਾ ਛੱਡਦਾ ਪੈਗ, ਲੱਗਦਾ ਮਰਨਾ ਹੀ ਜੇ ਸੁਣਾਉਂਦਾ ਸਿਰੇ ਦੀਆਂ ਆਈਆਂ ਗਾਲਾਂ ਕੱਢਦਾ ਜਿਹੜੀ ਤੂੰ ਸੁਣ ਵੀ ਨੀ ਸਕਦੀ।
ਨਹੀਂ ਇੱਕ ਗੱਲ ਤਾਂ ਹੈ ਕਮਲ, ਤੈਨੂੰ ਤਾਂ ਰੌਣਕ ਲਾਈ ਰੱਖਦੇ
ਨਹੀਂ ਊਂ ਗੱਲ ਇੱਕ ਮੈਂ ਤੈਨੂੰ ਸਹੀ ਦੱਸਦੀ ਆ, ਦਾਰੂ ਪੀ ਕੇ ਬੰਦਾ ਮੋਹ ਬਾਹਲਾ ਕਰਦਾ ਮਰਨਾ।
ਹਾਏ ਨਹੀਂ ਨਹੀਂ ਸੱਚੀ।
ਸੱਚੀ ਗੱਲ ਆ, ਫਿਰ ਤਾਂ ਅੱਗੇ ਪਿੱਛੇ ਘੁੰਮਦਾ ਰਹਿੰਦਾ ਭਮੀਰੀ ਵਾਂਗੂ।
ਲੈ।
ਹੋਰ।
ਨਹੀਂ ਫਿਰ ਤੇ ਇੱਕ ਅੱਧਾ
ਅਗਲੀਆਂ ਪਿਛਲੀਆਂ ਸਭ ਦੱਸ ਦਿੰਦਾ ਹੁੰਦਾ ਫਿਰ ਤਾਂ ਮੈਨੂੰ।
ਨਹੀਂ ਫਿਰ ਐਂ ਇੱਕ ਅੱਧਾ ਪੈਗ ਮੈਂ ਤੇ ਘਰ ਵਾਲੇ ਨਾਲ ਲਵਾ ਦਿਆ ਕਰੂੰਗੀ।
ਉਹ ਆ ਕੇ ਸੱਚੀ ਗੱਲ, ਅਗਲੀਆਂ ਪਿਛਲੀਆਂ ਸਭ ਕਰਦਾ, ਮੈਂ ਤਾਂ ਕਹਿੰਦਾ ਤੇਰੇ ਬਿਨਾਂ ਤਾਂ ਮੇਰੀ ਜ਼ਿੰਦਗੀ ਉਹ ਅਧੂਰੀ ਹੈ।
ਨਹੀਂ ਚੱਲ ਆਏਂ ਆ, ਤੇਰੇ ਘਰ ਵਾਲਾ ਤਾਂ ਤੇਰੇ ਅੱਗੇ ਪਿੱਛੇ ਫਿਰਦਾ ਹਨਾ, ਮੇਰੇ ਤਾਂ ਫਿਰ ਲੱਤਾਂ ਲੁੱਤਾਂ ਤੋੜ ਕੇ ਮੰਜੀ ਤੇ ਬਹਾ ਦੂਗਾ।
ਅੱਛਾ।
ਜਿਹੜਾ ਹੁਣ ਤੇਰੇ ਕੋਲੇ ਢਿੱਡ ਹੌਲਾ ਕਰਨ ਆ ਜਾਂਦੀ ਆ ਨਾ, ਇਹ ਨਹੀਂ ਆਉਣ ਦੇਣਾ ਕੰਜਰ ਦਿਆਂ ਨੇ।
ਅੱਛਾ, ਐਡਾ ਭੈੜਾ ਨਹੀਂ।
ਹਾਂ ਤੇ ਮੈਂ ਤੈਨੂੰ ਐਂ ਕਹਿੰਦੀ ਸੀ, ਤੇ ਉਹ ਉਧਰ ਗੇੜਾ ਮਾਰਿਆ ਸੀ ਪਾਥੀਆਂ ਕੰਨੀ?
ਮਾਰਿਆ ਹੀ ਸੀ ਭੈਣੇ, ਮੈਂ ਤੈਨੂੰ ਇੱਕ ਹੋਰ ਗੱਲ ਦੱਸਦੀ ਆ, ਮੇਰੀਆਂ ਪਾਥੀਆਂ ਰੋਜ਼ ਥੱਲੀਆਂ ਪਈਆਂ ਹੁੰਦੀਆਂ ਨੇ।
ਹਾਂ ਅੱਛਾ, ਤੂੰ ਕੱਲ ਉੱਥੇ ਫਿਰਦੀ ਨਹੀਂ ਸੀਗੀ?
ਨਾ, ਮੈਂ ਤਾਂ 4 ਦਿਨਾਂ ਬਾਅਦ ਕੱਲ ਗਈ ਸੀਗੀ, ਮੈਂ ਕਿੱਥੇ ਫਿਰਨਾ।
ਲੈ ਕਮਲ ਕਿਹਨੂੰ ਕਹੀ ਨੇ ਤੂੰ, ਮੈਨੂੰ ਪਤਾ, ਮੈਂ ਆਪਦੀਆਂ ਅੱਖਾਂ ਨਾਲ ਦੇਖਿਆ ਤੂੰ ਪਾਥੀਆਂ ਦਾ ਬੱਠਲ ਲਈ ਆਉਂਦੀ ਸੀ ਕੁੜੇ।
ਨਾ ਨੀ, ਧੁੰਦ ਚ ਤੈਨੂੰ ਦਿਖਿਆ ਨਹੀਂ ਹੋਣਾ, ਬਾਹਲੀ ਧੁੰਦ ਪੈਂਦੀ ਸੀ ਕੱਲ ਤਾਂ, ਤੈਨੂੰ ਭੁਲੇਖਾ ਪੈ ਗਿਆ ਗਗਨ।
ਨਹੀਂ ਹਾਂ, ਮੈਨੂੰ ਭੁਲੇਖਾ ਪੈ ਗਿਆ।
ਹੋਰ ਸੱਚੀ ਗੱਲ ਆ, ਤੈਨੂੰ ਭੁਲੇਖਾ ਪੈ ਗਿਆ।
ਨਹੀਂ ਫਿਰ ਉਹ ਹਾਂ ਸੱਚ, ਹਾਂ ਮੈਨੂੰ ਚਰਨੋਂ ਮਿਲੀ ਸੀ ਕੱਲ।
ਅੱਛਾ।
ਇਧਰੋਂ ਜਾਂਦੀ ਹੋਈ, ਮੈਂ ਕਿਹਾ ਕੀ ਕਰ, ਕਹਿੰਦੀ ਮੈਂ ਤਾਂ ਬੱਠਲ ਪਾਥੀਆਂ ਦਾ, ਕਿਤੇ ਨੀ ਉਹ ਤਾਂ ਨੀ ਚੱਕ ਲਏ।
ਨਹੀਂ, ਉਹ ਤਾਂ ਮੈਨੂੰ ਕਹਿੰਦੀ ਮੈਂ ਤਾਂ ਆਈ ਨਹੀਂ ਹੈਗੀ ਬਾੜੇ ਚ, ਤੇ ਮੈਂ ਢੇਰ ਗੋਹੇ ਦਾ ਲੱਗਿਆ ਪਿਆ।
ਨੀ ਲੈ ਕਿੱਡੇ ਝੂਠ ਬੋਲਦੀ ਆ ਨੀ ਉਹ।
ਪਰ ਮੇਰੀ ਗੱਲ ਸੁਣ, ਤਾਂ ਮੇਰੀ ਪੱਕੀ ਸਹੇਲੀ ਆ ਉਹ, ਪਰ ਇਹੀ ਜਿਹਾ ਕੰਮ ਨਹੀਂ ਕਰਦੀ ਹੈਗੀ, ਇੰਨਾ ਤਾਂ ਮੈਨੂੰ ਥੋੜਾ ਮੋਟਾ ਯਕੀਨ ਆ ਉਹਦੇ ਤੇ।
ਲੈ ਕਮਲ ਉਹੀ ਗੱਲ ਹੁੰਦੀ ਹੈ, ਕਹਿੰਦੇ ਘਰ ਦਾ ਭੇਤੀ ਲੰਕਾ ਢਾਹੇ, ਤੇ ਇਹ ਨਾ ਤੇ ਜੇ ਜਿੰਨੀ ਤੇਰੀ ਸਹੇਲੀ ਹੈ ਨਾ ਲੱਗਦੀ ਨੀ ਹੈਗੀ, ਤੇ ਉਹੀ ਕਰਦੀ ਹੈ ਹਜੇ ਕੰਮ। ਮਾੜੀ ਜਿਹੀ ਮੇਰੀ ਗੱਲ ਤੇ ਗੌਰ ਜਿਹਾ ਕਰ ਲਈ।
ਚੱਲ ਦੇਖ ਲੂੰਗੀ।
ਹੈਂ?
ਚੱਲ ਚੰਗਾ ਫਿਰ, ਮੈਂ ਤਾਂ ਜਾਨੀ ਆ ਭੈਣੇ, ਕੰਮ ਆ ਮੈਨੂੰ ਘਰੇ, ਸਾਡੇ ਰਿਸ਼ਤੇਦਾਰ ਆ ਰਹੇ ਨੇ, ਮੈਂ ਤਾਂ ਊਈਂ ਖੜ ਗਈ ਭੈਣੇ, ਬਾਹਲਾ ਟਾਈਮ ਲੱਗ ਗਿਆ।
ਲੈ ਨੀ, ਸੀਖ ਜੀ ਤਾਂ ਹੁਣ ਇਹਨੂੰ ਸਿੱਟਤੀ ਲੱਗਦਾ, ਕਾਲਜੇ 'ਚ ਅੱਗ ਜੀ ਲੱਗਦੀ ਆ। ਮੈਨੂੰ ਤਾਂ ਲੱਗਦਾ ਚਰਨੋਂ ਦੀ ਗੁੱਤਨੀ ਪੱਟੀ ਲੈ ਹੁਣ। ਚੱਲ ਦੇਖਦੀ ਆ ਨੀ, ਤਮਾਸ਼ਾ ਦੇਖੂੰ ਨੀ ਖੜ ਕੇ ਹਨਾ ਵੀ ਕੀ ਬਣਦਾ ਇਹਨਾਂ ਦਾ। ਚੱਲ ਇਹਨਾਂ ਦੇ ਗਹਾਰਿਆਂ 'ਚ ਗੇੜਾ ਮਾਰੂ ਹੁਣ।
ਨਹੀਂ, ਊਂ ਮੈਨੂੰ ਤੇ ਇਹ ਚਰਨੋਂ ਨੂੰ ਲੜਾਉਂਦੀ ਨੂੰ ਤਾਂ ਨਹੀਂ ਫਿਰਦੀ, ਪਰ ਚਰਨੋਂ ਇਹੋ ਜਿਹੀ ਹੈ ਹੀ ਨਹੀਂ ਹੈਗੀ ਵੀ ਮੇਰੀਆਂ ਪਾਥੀਆਂ ਚੱਕੂਗੀ। ਉਹਦੇ ਕਿਹੜਾ ਪਾਥੀਆਂ ਦਾ ਤੋੜਾ, ਬਥੇਰੀਆਂ ਪਾਥੀਆਂ ਨੇ। ਪਰ ਘੱਟ ਗਗਨ ਵੀ ਨਹੀਂ, ਮੇਰੀ ਪਿੰਡ 'ਚ ਗੱਲ ਸੁਣੀ ਹੋਈ ਐ, ਇਹ ਲੋਕਾਂ ਨੂੰ ਚੁਗਲੀਆਂ ਬਾਹਲੀਆਂ ਲਾਉਂਦੀ ਐ। ਮੈਂ ਇਹਦੇ ਕਹੇ ਤੋਂ ਲੜਦੀ ਐ? ਬਾਹਲੀ ਖਰਾਬ ਆ ਘੋੜਿਆਂ ਦੀ ਰੰਨ।